ਮੇਰੇ ਚੈਨਲ ਕਿਤਾਬ ਕਾਫਲਾ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਬ੍ਰਿਯਾਮ ਸਿੰਘ ਸੰਧੂ ਦੀ ਕਹਾਣੀ ਸ਼ਬਦਾਂ ਦੀ ਤਾਕਤ। ਅੰਮ੍ਰਿਤਸਰ ਜੇਲ੍ਹ ਦੀ ਗੱਲ ਹੈ। ਐਮਰਜੈਂਸੀ ਵਿੱਚ ਡੀਆਰ ਅਧੀਨ ਜੇਲ੍ਹ ਵਿੱਚ ਬੰਦ ਸਾਂ। ਇੱਕ ਦਿਨ ਧੁੱਪੇ ਕੰਬਲ ਵਿਛਾ ਕੇ ਬੈਠੇ ਗੱਪ ਗਿਆਨ ਵਿੱਚ ਰੁੱਝੇ ਹੋਏ ਸਾਂ। ਨੀਲੇ ਰੰਗ ਦੇ ਨਿਹੰਗੀ ਬਾਣੇ ਵਾਲਾ ਕੋਈ ਸੱਜਣ ਸਾਡੀ ਬੈਰਕ ਦਾ ਦਰਵਾਜ਼ਾ ਲੰਘ ਕੇ ਅੰਦਰ ਵੜਿਆ। ਦੇ ਸਾਹਮਣੇ ਉਹ ਮਿਲਣ ਵਾਲੇ ਬੰਦੇ ਨੂੰ ਕੁਝ ਪੁੱਛਦਾ ਦਿਸਿਆ ਉਸ ਬੰਦੇ ਨੇ ਸਾਡੀ ਟੋਲੀ ਵੱਲ ਇਸ਼ਾਰਾ ਕੀਤਾ ਸਾਡੇ ਵੱਲ ਤੁਰੇ ਆਉਂਦੇ ਨਿਹੰਗ ਸਿੰਘ ਨੂੰ ਮੈਂ ਝੱਟ ਪਛਾਣ ਲਿਆ ਉੱਠਦਿਆਂ ਉਸ ਦਾ ਸਵਾਗਤ ਕੀਤਾ ਬੱਲੇ ਬੱਲੇ ਨਿਹੰਗ ਸਿਆ ਤੂੰ ਇੱਥੇ ਕਿਵੇਂ ਉਹ ਸੱਗਿਆਂ ਵਿੱਚੋਂ ਲੱਗਦੀ ਮੇਰੀ ਪੂਆ ਤੇਜੋ ਦੇ ਦੂਜੇ ਨੰਬਰ ਦਾ ਛੜਾ ਸ਼ਾਂਡ ਪੁੱਤ ਅਜੀਤ ਸਿੰਘ ਸੀ ਜਿਸ ਨੂੰ ਅਸੀਂ ਸਾਰੇ ਜੀਤਨ ਹੰਗ ਆਖਦੇ ਸੀ ਮੇਰੇ ਪਿਤਾ ਤੇ ਪੂਆ ਤੇਜੋ ਦਾ ਪਿਛਲਾ ਪਿੰਡ ਪੜਾਉਣਾ ਸੀ ਪੂਆ ਤੇਜੋ ਸੁਰ ਸਿੰਘ ਵਿਆਹੀ ਗਏ ਤੇ ਮੇਰਾ ਪਿਤਾ ਵੀ ਦੇਸ਼ ਦੀ ਵੰਡ ਪਿੱਛੋਂ ਆਪਣੇ ਨਾਨਕੇ ਪਿੰਡ ਸੁਰ ਸਿੰਘ ਵਿੱਚ ਹੀ ਆਪਣੇ ਮਾਮੇ ਦਾ ਮਤਵੰਨਾ ਬਣ ਕੇ ਪਰਿਵਾਰ ਸਮੇਤ ਆਣ ਵਸਿਆ ਸੀ ਇਸ ਪਿੰਡ ਵਿੱਚ ਮੇਰਾ ਪਿਤਾ ਪੂਆ ਤੇਜੋ ਦੀ ਵੱਡੀ ਧਿਰ ਸੀ ਦੋਵਾਂ ਪਰਿਵਾਰਾਂ ਦਾ ਆਪਸ ਵਿੱਚ ਡੂੰਗਾ ਮਿਲਵਰਤਨ ਸੀ ਹਫ਼ਤੇ ਦਸਹੀ ਦਿਨੀ ਇੱਕ ਦੂਜੇ ਘਰ ਢਾ ਵੱਜਦਾ ਰਹਿੰਦਾ ਲੋੜ ਵੇਲੇ ਇੱਕ ਦੂਜੇ ਦੇ ਜੋਤਰਾ ਵੀ ਲਾਉਂਦੇ ਪੱਠੇ ਦੱਬੇ ਦੀ ਵੀ ਲੈਣ ਦੇਣ ਕਰ ਲੈਂਦੇ ਪੱਠੇ ਦੱਥੇ ਦੀ ਵੀ ਲੈਣ ਦੇਣ ਕਰ ਲੈਂਦੇ ਭੂਆ ਦੇ ਵੱਡੇ ਦੋਹੋਂ ਪੁੱਤਰ ਰਵੰਸ਼ ਤੇ ਜੀਤਾ ਉਮਰ ਵਿੱਚ ਮੇਰੇ ਤੋਂ ਵੱਡੇ ਸਨ ਤੇ ਮੈਨੂੰ ਛੋਟੇ ਭਰਾਵਾਂ ਵਾਂਗ ਪਿਆਰ ਕਰਦੇ ਸਨ ਇਸ ਕਰਕੇ ਮੈਨੂੰ ਨਿੱਕੇ ਹੁੰਦਿਆਂ ਤੋਂ ਹੀ ਉਹਨਾਂ ਦੇ ਘਰ ਜਾਣਾ ਤੇ ਖੇਡਣਾ ਚੰਗਾ ਲੱਗਦਾ ਆਪ ਅਨਪੜ ਹੋਣ ਕਰਕੇ ਉਹ ਹੁਸ਼ਿਆਰ ਪੜਾਕੂ ਵਜੋਂ ਮੈਨੂੰ ਕਦਰਦਾਨੀ ਨਾਲ ਵੇਖਦੇ ਰਵੰਸ ਨੇ ਤਾਂ ਜਿੱਦ ਕਰਕੇ ਆਪਣੇ ਵਿਆਹ ਤੇ ਮੈਨੂੰ ਸਰਵਾਲਾ ਬਣਾਇਆ ਸੀ ਜਦ ਕਿ ਨੇੜਲੀ ਰਿਸ਼ਤੇਦਾਰੀ ਵਿੱਚੋਂ ਕੋਈ ਮੇਰਾ ਹੀ ਹਾਣੀ ਮੁੰਡਾ ਨਵੇਂ ਕੱਪੜੇ ਸਵਾਈ ਸਰਵਾਲਾ ਬਣਨ ਦੀ ਤਿਆਰੀ ਕਸੀਂ ਬੈਠਾ ਸੀ ਬਾਂਸੇ ਤੇ ਜੀਤੇ ਦਾ ਮੇਰੇ ਪਿਓ ਨੂੰ ਮਾਮਾ-ਮਾਮਾ ਕਹਿੰਦੇ ਮੂੰਹ ਨਹੀਂ ਸੀ ਥੱਕਦਾ ਉਹਨਾਂ ਦੇ ਛੋਟੇ ਭਰਾਵਾਂ ਨਾਲ ਮੇਰੀ ਬਹੁਤੀ ਸਾਂਝ ਨਹੀਂ ਸੀ ਜ਼ਮੀਨ ਜਾਇਦਾਦ ਹੋਣ ਦੇ ਬਾਵਜੂਦ ਪਤਾ ਨਹੀਂ ਜੀਤਿਆਂ ਨੂੰ ਕੋਈ ਸਾਖ sire ਕਿਉਂ ਨਹੀਂ ਸੀ ਚੜਿਆ ਹਰੀ ਹਰੀ ਵਾਹੀ ਦੇ ਕੰਮਤੰਦ ਵਿੱਚ ਉਸ ਦਾ ਮਨ ਉਚਾਰਟ ਹੁੰਦਾ ਗਿਆ ਇੱਕ ਦਿਨ ਉਸ ਨੇ ਬਾਬੇ ਬਿਧੀ ਜੰਦੀਆਂ ਤੋਂ ਅੰਮ੍ਰਿਤ ਛੱਕ ਕੇ ਨਿਹੰਗੀ ਬਾਣਾ ਸਜਾ ਲਿਆ ਨਿਹੰਗ ਬਣ ਕੇ ਉਹ ਪੱਕੇ ਤੌਰ ਤੇ ਦਲ ਨਾਲ ਰਹਿਣਾ ਚਾਹੁੰਦਾ ਸੀ ਜੀਤੇ ਦਾ ਪਰਿਵਾਰ ਖੁਦ ਪਾਈ ਬਿਧੀ ਚੰਦ ਦੀ ਸ਼ੀਨਾ ਗੋਤ ਨਾਲਾ ਸਬੰਧ ਰੱਖਦਾ ਸੀ ਬਿਧੀ ਜੰਦੀਆਂ ਨਾਲ ਭਾਈਚਾਰੇ ਦੀ ਸਾਂਝ ਹੋਣ ਕਰਕੇ ਬਾਬੇ ਚਾਹੁੰਦੇ ਸਨ ਕਿ ਜੀਤੇ ਦੇ ਪਿਤਾ ਰੰਗਾ ਸਿੰਘ ਦਾ ਮੁੰਡੇ ਨੂੰ ਘਰੋਂ ਪੁੱਟਣ ਦਾ ਉਹਨਾਂ ਦਾ ਸਿਰ ਹਲਮਾਨਾ ਆਵੇ ਇਸ ਲਈ ਅੰਮ੍ਰਿਤ ਛਕਣ ਤੋਂ ਬਾਅਦ ਵੀ ਉਹਨਾਂ ਦੀ ਇੱਛਾ ਸੀ ਕਿ ਜੀਤਾ ਘਰ ਦੇ ਕੰਮਕਾਰ ਨਾਲ ਜੁੜਿਆ ਰਹੇ ਪਰ ਜੀਤਿਆ ਨੂੰ ਇਹ ਮਨਜ਼ੂਰ ਨਹੀਂ ਸੀ ਉਹ ਚੱਕਰਵਰਤੀ ਹੋ ਗਿਆ ਪੂਆ ਦੇ ਕਹਿਣ ਤੇ ਮੇਰੇ ਪਿਓ ਨੇ ਸਮਝਾਇਆ ਤਾਂ ਕਹਿੰਦਾ ਮਾਮਾ ਤੂੰ ਹੀ ਦੱਸ ਮੈਂ ਕੀ ਦੇ ਲਈ ਵਾਹੀ ਦਾ ਦਿਨ ਰਾਤ ਫਾਟਾ ਪਣਾਉਂਦਾ ਫਿਰਾ ਮੈਂ ਕਿਹੜਾ ਆਪਣੇ ਚੂੜੇ ਵਾਲੀ ਨੂੰ ਸ਼ਨੀਲ ਦਾ ਸੂਟ ਸਵਾਕੇ ਦੇਣਾ ਹੈ ਤੇ ਮੇਰੇ ਕਿਹੜੇ ਸਿੰਦੂ ਹੋਣੇ ਫਿਰ ਰੋਂਦੇ ਫਿਰਦੇ ਨੇ ਭਈ ਉਹਨਾਂ ਦੀ ਫੀਸ ਤਾਰਨ ਵਾਲੀ ਰਹਿੰਦੀ ਏ ਹੁਣ ਤਾਂ ਕਿਸੇ ਦੀ ਹਿੜਕ ਨਾ ਝੜਕ ਨਾ ਕੋਈ ਸਵੇਰੇ ਸੱਜਰੇ ਹਲਾਂ ਲਈ ਜਗਾਵੇ ਆਪਣੀ ਮਰਜ਼ੀ ਸੌਈਏ ਆਪਣੀ ਮਰਜ਼ੀ ਜਾਗੀਏ ਉਹ ਤਾਂ ਵਾਰਿਸ ਸ਼ਾਹ ਵਾਲਾ ਰਾਂਝਾ ਜੋਗੀ ਬਣਿਆ ਪਿਆ ਸੀ ਨੀਲਾ ਚੋਲਾ ਸਿਰ ਤੇ ਚੱਕਰ ਲਾ ਕੇ ਸਜਾਈ ਦਸਤਾਰ ਤੇ ਹੱਥ ਵਿੱਚ ਲੰਮਾ ਵਰਸ਼ਾ ਜਦੋਂ ਕਦੀ ਉਸ ਦਾ ਦਿਲ ਕਰਦਾ ਉਹ ਸੁੱਕੇ ਨਾਲ ਲੈੜ ਕੇ ਸਾਡੇ ਘਰ ਆਵਜਦਾ ਘਾਂਟਿਆ ਵੱੱਦੀ ਬੈਠਾ ਇੱਧਰ ਉੱਧਰ ਦੀਆਂ ਮਾਰੀ ਜਾਂਦਾ ਵਿੱਚ ਵਿੱਚ ਬੀਬੀ ਨੂੰ ਵੀ ਹੁਕਮ ਕਰੀ ਜਾਂਦਾ ਮਾਮੀ ਚਾਹ ਬਣਾ ਕਰੜੀ ਜਹੀ ਜੇ ਪ੍ਰਸ਼ਾਦਾ ਤਿਆਰ ਹੋ ਗਿਆ ਤਾਂ ਲਿਆ ਹੱਥ ਤੁਆ ਦਾਲ ਝੋਰਾਦਾ ਠਿੰਦਾ ਵਾਵਾ ਪਾ ਦੇਈ ਸੂਮਪੁਣਾ ਨਾ ਕਰੀ ਅਸੀਂ ਵੀ ਉਸ ਨੂੰ ਟੇਡੇ ਮੇਡੇ ਸਵਾਲ ਕਰਦੇ ਰਹਿੰਦੇ ਤੇ ਉਸ ਦੀਆਂ ਝੱਲ ਬਲਲੀਆਂ ਸੁਣ ਕੇ ਖੁਸ਼ ਹੁੰਦੇ ਇੱਕ ਦਿਨ ਕਿਸੇ ਨੇ ਮੇਰੇ ਪਿਓ ਨੂੰ ਅਲਾਮਾ ਦਿੱਤਾ ਤੁਹਾਡਾ ਨਹਿਂਗਸਿਆ ਰੋਡ ਵਿੱਚ ਸਾਈਕਲ ਚਲਾਉਂਦੇ ਸਾਡੇ ਨਿੱਕੇ ਮੁੰਡਿਆਂ ਤੋਂ ਸਾਈਕਲ ਲੈ ਕੇ ਭੱਜ ਗਿਆ ਉਹਦੇ ਘਰਦਿਆਂ ਨੂੰ ਆਖਿਆ ਤਾਂ ਉਹ ਕਹਿੰਦੇ ਨੇ ਕਿ ਉਹਨਾਂ ਨੂੰ ਨਾਂ ਤਾਂ ਉਸਦੇ ਕਿਸੇ ਪੱਕੇ ਟਿਕਾਣੇ ਦਾ ਪਤਾ ਤੇ ਨਾ ਹੀ ਉਹ ਉਹਨਾਂ ਦੇ ਕਹਿਣੇ ਵਿੱਚ ਹੈ ਬਾਬਿਆਂ ਕੋਲੋਂ ਵੀ ਨਹੀਂ ਮਿਲਿਆ ਤੁਸੀਂ ਕੁਝ ਕਰੋਗੇ ਕਿ ਪੁਲਿਸ ਨੂੰ ਆਖੀਏ ਮੇਰੇ ਪਿਤਾ ਨੇ ਸਾਈਕਲ ਮੜਵਾ ਦੇਣ ਦਾ ਵਾਅਦਾ ਕਰਕੇ ਉਹਨਾਂ ਨੂੰ ਸਮਝਾਇਆ ਕਿ ਉਹ ਕੁਝ ਦਿਨ ਹੋਰ ਉਡੀਕ ਲੈਣ ਤੇ ਪੁਲਿਸ ਕੋਲ ਨਾ ਜਾਣ। ਦਸੀ-ਪੰਦਰਾਂ ਦਿਨਾਂ ਜੀਤਾ ਆਪ ਹੀ ਸਾਈਕਲ ਅਗਲਿਆਂ ਦੇ ਘਰ ਫੜਾ ਆਇਆ। ਮੇਰੇ ਪਿਤਾ ਨੇ ਪੁੱਛਿਆ ਕਿ ਉਸਨੇ ਅਜਿਹਾ ਕਿਉਂ ਕੀਤਾ? ਤਾਂ ਹੱਸਦਾ ਹੋਇਆ ਕਹਿਣ ਲੱਗਾ, "ਓ ਮਾਮਾ ਤੇਰੀ ਸੋ ਗੱਲ ਕੀ ਹੋਣੀ ਸੀ? ਮੁੰਡੇ ਰੋਡ 'ਚੋਂ ਸਾਈਕਲ ਚਲਾਉਣ ਡਏ ਸੀ। ਮੈਂ ਹੀ ਉਹਨਾਂ ਤੋਂ ਸਾਈਕਲ ਫੜ ਕੇ ਆਖਿਆ। ਲੇ ਆਓ ਮੁੰਡਿਓ ਦੇਖੀਏ ਤੁਹਾਡਾ ਸਾਈਕਲ ਪਹਿਲਾਂ ਹੌਲਾ ਚੱਲਦਾ ਕਿ ਪਾਰਾ ਸਾਈਕਲ ਚਲਾ ਕੇ ਵੇਖਿਆ ਵਾਹ ਵਾ ਹੌਲਾ ਚੱਲਦਾ ਸੀ ਮੈਂ ਸੋਚਿਆ ਚੱਲ ਮਨਾ ਬਰਨਾਲਿਓਂ ਬੂਆ ਨੂੰ ਹੀ ਮਿਲਾਈਏ ਹਵਾ ਵੀ ਪਿੱਛੋਂ ਦੀ ਆ ਉਹ ਅਜੇ ਵੀ ਚਿੱਟੇ ਚਿੱਟੇ ਦੰਦ ਕੱਢੀ ਤੇ ਡਹਲਾ ਕੇ ਹੱਸੇ ਜਾ ਰਿਹਾ ਸੀ ਜੀਤੇ ਨੂੰ ਆਪਣੇ ਕੋਲ ਬਿਠਾ ਕੇ ਹੱਸਦਿਆਂ ਪੁੱਛਿਆ ਨਿਹੰਗ ਸਿਆ ਲੱਗਦਾ ਐਤ ਕੀ ਹਵਾ ਬਰਨਾਲੇ ਦੀ ਤਾਂ ਬਰਸਰਵਲ ਵਗਦੀ ਸੀ ਮੇਰਾ ਖਿਆਲ ਸੀ ਕਿਉਂ ਕਿਸੇ ਇਹੋ ਜਿਹੇ ਛੋਟੇ ਮੋਟੇ ਕੇਸ ਵਿੱਚ ਹੀ ਅੰਦਰ ਆਇਆ ਹੋਵੇਗਾ ਅਪਰਾਧੀ ਵਿਰਤੀ ਵਾਲਾ ਤਾਂ ਉਹ ਹੈ ਨਹੀਂ ਸੀ ਉਹ ਵਾ ਕਿੱਥੇ ਭਰਾਵਾ ਐਤ ਕੀ ਤਾਂ ਨੇੜੀ ਧੂਲੀ ਆਈਏ ਉਹ ਕਿਸੇ ਕਤਲ ਕੇਸ ਵਿੱਚ ਫਸ ਗਿਆ ਸੀ ਕਤਲ ਕਿਵੇਂ ਹੋ ਗਿਆ ਕਤਲ ਕੀ ਹੋਣਾ ਸੀ ਕਤਲ ਤਾਂ ਮੈਨੂੰ ਕੀਤਾ ਕਰਾਇਆ ਹੀ ਮਿਲ ਗਿਆ ਭਰਾਵਾ ਉਹ ਜਿਵੇਂ ਹੱਸੀ ਜਾ ਰਿਹਾ ਸੀ ਉਹ ਪਿਛਲੇ ਕੁਝ ਮਹੀਨਿਆਂ ਤੋਂ ਪਿੰਡੋਂ ਵਾਰ-ਵਾਰ ਬਾਬੇ ਵਿਧੀ ਚੰਦ ਦੀ ਸਮਾਗਤ ਤੇ ਵੀ ਕਦੀ-ਕਦੀ ਰਾਤ ਕੱਟ ਲੈਂਦਾ ਸੀ ਇੱਕ ਬਜ਼ੁਰਗ ਭਾਈ ਉੱਥੇ ਸੇਵਾ ਕਰਦਾ ਸੀ ਜੀਤਾ ਉਸ ਨਾਲ ਰਲ ਕੇ ਸੁੱਖੇ ਵਾਲੀ ਸ਼ਰਦਾਈ ਰਗੜਦਾ ਬਾਬਾ ਪਿੰਡੋਂ ਵਜਾ ਕਰ ਲਿਆਉਂਦਾ ਆਏ ਗਏ ਨੂੰ ਪ੍ਰਸ਼ਾਦਾ ਮਿਲਦਾ ਤੇ ਉਹਨਾਂ ਨੂੰ ਵੀ ਜੀਤਾ ਕਦੀ-ਕਦੀ ਵਿੱਚੋਂ ਡਾਂਤਰ ਵੀ ਹੋ ਜਾਂਦਾ ਤੇ ਕਈ-ਕਈ ਦਿਨ ਨਾਮ ਪਰਤਦਾ ਉਹਦੀ ਕਿਹੜਾ ਕਿਸੇ ਦਫ਼ਤਰ ਵਿੱਚ ਹਾਜ਼ਰੀ ਲੱਗਣੀ ਸੀ ਇੰਜ ਹੀ ਉਹ ਯਾਤਰਾ ਤੇ ਗਿਆ ਹੋਇਆ ਸੀ ਕਿ ਪਿੱਛੋਂ ਇੱਕ ਸਵੇਰ ਕਿਸੇ ਨੇ ਸਮਾਧਾਂ ਦੇ ਬਾਹਰ ਬਾਬਾ ਮਰਿਆ ਪਿਆ ਵੇਖਿਆ ਉਹਦੀਆਂ ਗੋਦੜੀਆਂ ਦੀ ਫਰੋਲਾ ਫਰਾਲੀ ਵੀ ਕੀਤੀ ਹੋਈ ਸੀ ਉਹ ਫਰੋਲਾ ਫਰਾਲੀ ਤੋਂ ਹੀ ਪੁਲਿਸ ਨੂੰ ਸ਼ੱਕ ਹੋਇਆ ਕਿ ਬਾਬਾ ਕੁਦਰਤੀ ਮੌਤ ਨਹੀਂ ਮਰਿਆ ਸਗੋਂ ਉਸਦਾ ਕਤਲ ਹੋਇਆ ਹੈ ਪੁਲਿਸ ਨੇ ਇਹ ਕਤਲ ਕਿਸ ਜੀਤੇ ਦੇ ਪਾ ਦਿੱਤਾ ਸੀ ਤੇ ਉਹਦੇ ਵਾਪਸ ਪਰਤਣ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਸੀ ਪਤਾ ਨਹੀਂ ਉਹਨੂੰ ਕਿਸੇ ਨੇ ਮਾਰਿਆ ਸੀ ਕਿ ਉਹ ਆਪੇ ਮਰ ਗਿਆ ਸੀ ਜਾਨ ਤਾਂ ਅੱਗੇ ਹੈ ਨਹੀਂ ਸੀ ਬਜ਼ੁਰਗ ਵਿੱਚ ਪਹਿਲਾਂ ਹੀ ਨਿਬਿਆ ਪਿਆ ਸੀ ਨਾਲੇ ਮੇਰਾ ਤਾਂ ਵਿਚਾਰਾ ਬੜਾ ਪ੍ਰੇਮੀ ਸੀ ਠੱਗੀ ਖਾਵਾਂ ਜੇ ਝੂਠ ਬੋਲਾਂ ਨਾਲੇ ਤੇਰੇ ਕੋਲ ਕਾਹਦਾ ਝੂਠ ਉਹਦੇ ਗਰੀਬ ਕੋਲ ਕਿਹੜਾ ਖਜ਼ਾਨੇ ਦੱਬੇ ਪਏ ਸਨ ਮੈਂ ਤਾਂ ਚੌ ਪੰਜਾਂ ਦਿਨਾਂ ਤੋਂ ਉੱਥੇ ਹੈ ਵੀ ਨਹੀਂ ਸਾਂ ਸਾਰਾ ਸਿਆਪਾ ਉੱਥੇ ਨਾ ਹੋਣ ਕਰਕੇ ਪਿਆ ਸਾਰੇ ਆਖਣ ਸਮਾਦੀਨ ਤਾਂ ਜੀਤਾ ਵੀ ਹੁੰਦਾ ਉਹੋ ਹੀ ਮਾਰ ਕੇ ਕਿਤੇ ਅੱਗੇ ਪਿੱਛੇ ਹੋ ਗਿਆ ਹੁਣ ਪੁਲਿਸ ਨੇ ਕਤਲ ਮੇਰੇ ਤੇ ਪਾਤਾ ਮੇਰੀ ਕਿਸੇ ਨੇ ਇੱਕ ਨਹੀਂ ਸੁਣੀ ਪਿਛਲੇ ਬੁੱਧਵਾਰ ਇੱਥੇ ਜੇਲ੍ਹ ਵਿੱਚ ਲਿਆ ਸੁਟਿਆ ਇੱਥੇ ਸੁੱਕੇ ਦੀ ਬੜੀ ਤੰਗੀ ਐ ਹੂੰ ਦਾ ਫੁਲਕੇ ਹੀ ਸ਼ੱਕਣੇ ਆ ਬਾਹਰ ਕੀ ਤੇ ਅੰਦਰ ਕੀ ਮੈਂ ਹੋਰ ਵੀ ਖੁਰਚ ਕੇ ਪੁੱਛਿਆ ਉਹਦੇ ਸੁਭਾਅ ਤੇ ਗੱਲਬਾਤ ਕਰਨ ਦੇ ਅੰਦਾਜ਼ ਤੋਂ ਮੈਂ ਜਾਣੂ ਸਾਂ ਲੱਗਾ ਜੀ ਤਾ ਤਾਂ ਹੱਕ ਹੀ ਕਤਲ ਕੇਸ ਵਿੱਚ ਫਸ ਗਿਆ ਸੀ ਖਿਆਲ ਆਇਆ ਉਹ ਬਾਬੇ ਵਿਧੀ ਚੰਦੀਆਂ ਦਾ ਸਿੰਘ ਸੀ ਉਹ ਨਾ ਇਸ ਨੂੰ ਬਚਾਉਣ ਲਈ ਕਿਉਂ ਨਹੀਂ ਕੁਝ ਕੀਤਾ ਤੇਰੇ ਕੇਸ ਦੀ ਪੈਰ ਵੀ ਕੌਣ ਕਰ ਰਿਹਾ ਹੈ ਤੇਰੇ ਘਰ ਦੇ ਜਾਂ ਬਾਬੇ ਵਿਧੀ ਚੰਦੀਏ ਪੈਰ ਵੀ ਕਿਹਨੇ ਕਰਨੀ ਸੀ ਭਰਾ ਆਂਦੇ ਹੋਣਗੇ ਚੱਲ ਫਾਹੇ ਲੱਗ ਜੂ ਤਾਂ ਹਿੱਸੇ ਆਉਂਦੇ ਦੋ ਕਿल्ले ਸਾਹਮਣ ਵਾਲੇ ਬਣਨਗੇ ਨਾਲੇ ਉਹ ਸੋਚਦੇ ਹੋਣਗੇ ਆਪੇ ਬਾਬੇ ਕੋਈ ਚਾਰਾ ਕਰਨਗੇ ਬਾਬਿਆਂ ਨੂੰ ਲੱਗਦਾ ਉਹ ਮੇਰੇ ਤੇ ਹੀ ਸ਼ੱਕ ਹੈ ਇਹ ਜਾਣ ਕੇ ਹੋਰ ਵੀ ਦੁੱਖ ਹੋਇਆ ਕਿ ਉਸ ਲਈ ਕਿਸੇ ਨੇ ਅਜੇ ਤੱਕ ਵਕੀਲ ਦਾ ਵੀ ਕੋਈ ਬੰਦੋਬਸ ਨਹੀਂ ਸੀ ਕੀਤਾ ਮੈਨੂੰ ਲੱਗਾ ਜੀਤਾ ਵਿਚਾਰਾ ਤਾਂ ਭੰਗ ਦੇ ਪਹਾੜੇ ਹੀ ਫਾਹੇ ਲੱਗ ਜਾਣਾ ਇਹਦੇ ਵਿਚਾਰ ਲਈ ਕੀ ਕੀਤਾ ਜਾਵੇ ਰੋਟੀ ਵੇਲਾ ਹੋ ਜਾਣ ਤੇ ਜੀਤਾ ਫਿਰ ਮਿਲਦੇ ਗਿਲਦੇ ਰਹਿਣ ਦਾ ਵਾਅਦਾ ਕਰਕੇ ਆਪਣੀ ਬੈਰਕ ਵਿੱਚ ਚਲਾ ਗਿਆ ਤੇ ਮੈਨੂੰ ਸੋਚਾਂ ਵਿੱਚ ਪਾ ਗਿਆ ਇਹ ਵੀ ਕੀ ਵਿਡੰਬਨਾ ਸੀ ਕਿ ਮੇਰੀ ਪਤਨੀ ਦੀ ਭੂਆ ਦਾ ਪੁੱਤ ਤੇ ਮੇਰੀ ਭੂਆ ਦਾ ਪੁੱਤ ਦੋਵੇਂ ਹੀ ਝੂਠੇ ਕਤਲ ਕੇਸ ਵਿੱਚ ਫਸ ਗਏ ਸਨ ਮੈਂ ਨਹੀਂ ਚਾਹੁੰਦਾ ਕਿ ਜੀਤਾ ਵੀ ਉਸ ਵਾਂਗ ਜੇਲ੍ਹ ਵਿੱਚ ਉਮਰ ਕੈਦ ਭੋਗੇ ਪਰ ਮੈਂ ਅੰਦਰ ਬੈਠਾ ਉਸ ਬੇਕਸੂਰ ਲਈ ਕੀ ਕਰ ਸਕਦਾ ਸਾਂ ਮੇਰੀ ਤਾਂ ਆਰਥਿਕ ਹਾਲਤ ਵੀ ਅਜਹੀ ਨਹੀਂ ਸੀ ਕਿ ਕੋਲੋਂ ਪੈਸੇ ਖਰਚ ਕੇ ਉਸ ਦਾ ਮਕਦਮਾ ਲੜਨ ਲਈ ਕੋਈ ਚੰਗਾ ਵਕੀਲ ਖੜਾ ਕਰ ਸਕਾਂ ਮੈਂ ਤਾਂ ਚਿੱਟੇ ਕਾਗਜ਼ਾਂ ਤੇ ਕਾਲੇ ਅੱਖਰ ਵਾਣ ਵਾਲਾ ਇੱਕ ਮਾਮੂਲੀ ਲੇਖਕ ਸਾਂ ਮੇਰੇ ਮਨ ਨੇ ਮੈਨੂੰ ਵੰਗਾ ਰਿਆ ਤੂੰ ਮਾਮੂਲੀ ਕਿਵੇਂ ਹੋ ਸਕਦਾ ਏ ਤੇਰੇ ਅੱਖਰਾਂ ਵਿੱਚ ਕੋਈ ਤਾਕਤ ਹੋਏਗੀ ਤਾਂ ਹੀ ਤੈਨੂੰ ਅਗਲਿਆਂ ਅੱਖਰਾਂ ਦੇ ਹਵਾਲੇ ਨਾਲ ਅੰਦਰ ਕੀਤਾ ਹੈ ਪਰ ਮੇਰੇ ਅੱਖਰਾਂ ਦੀ ਤਾਕਤ ਜੀਤੇ ਦੇ ਕਿਸ ਕੰਮ ਅਚਾਨਕ ਮੇਰੇ ਅੰਦਰ ਬਿਜਲੀ ਕੌਂਦ ਗਈ ਜੀਤੇ ਦੇ ਪ੍ਰਸੰਗ ਵਿੱਚ ਵੀ ਮੈਂ ਆਪਣੇ ਅੱਖਰਾਂ ਦੀ ਤਾਕਤ ਪਰਖ ਕੇ ਵੇਖ ਸਕਦਾ ਸਾਂ ਮੈਂ ਸੋਚਿਆ ਮੈਨੂੰ ਦਲ ਬਾਬਾ ਵਿਧੀ ਚੰਦ ਦੇ ਮੁਖੀ ਬਾਬਾ ਦਇਆ ਸਿੰਘ ਨੂੰ ਜਿਹੜੇ ਬਾਬਾ ਵਿਧੀ ਚੰਦ ਦੀ ਅਣਸ਼ਵੰਸ਼ ਵਿੱਚੋਂ ਯਾਰਵੇਂ ਥਾਂ ਤੇ ਗੱਦੀ ਨਸ਼ੀਨ ਸਨ ਜੀਤੇ ਦੀ ਮਦਦ ਕਰਨ ਲਈ ਚਿੱਠੀ ਲਿਖਣੀ ਚਾਹੀਦੀ ਹੈ ਆਖਰ ਜੀਤਾ ਉਹਨਾਂ ਦੇ ਦਲ ਦਾ ਸਿੰਘ ਹੈ ਉੰਜ ਵੀ ਉਹਨਾਂ ਦੇ ਸ਼ੀਨਾ ਭਾਈਚਾਰੇ ਵਿੱਚੋਂ ਸੀ ਜੇ ਬਾਬੇ ਉਹਨਾਂ ਦੀ ਮਦਦ ਤੇ ਆ ਜਾਂਦੇ ਹਨ ਤਾਂ ਜੀਤੇ ਦਾ ਬਚ ਜਾਣਾ ਲਾਜ਼ਮੀ ਸੀ ਕੇਸ ਅਜੇ ਸ਼ੁਰੂਆਤੀ ਦੌਰ ਵਿੱਚ ਹੀ ਸੀ ਤੇ ਬਾਬਾ ਜੀ ਦੀ ਤਾਂ ਸਰਕਾਰੇ ਦਰਬਾਰੇ ਪੂਰੀ ਪਹੁੰਚ ਸੀ ਰਾਜਨੀਤੀਵਾਨ ਪੁਰਸੀਏ ਤੇ ਹੋਰ ਸਰਕਾਰੀ ਅਧਿਕਾਰੀ ਉਹਨਾਂ ਨੂੰ ਦੂਰੋਂ ਦੂਰੋਂ ਮੱਥਾ ਟੇਕਦੇ ਆਉਂਦੇ ਸਨ ਜੀਤੇ ਵੱਲੋਂ ਚਿੱਠੀ ਲਿਖ ਕੇ ਮੈਂ ਬਾਬਾ ਜੀ ਦੇ ਮਨ ਵਿੱਚ ਜੀਤੇ ਲਈ ਤਰਸ ਤੇ ਹਮਦਰਦੀ ਦੇ ਭਾਵ ਜਗਾਉਣੇ ਸਨ ਅਪ ਆਪਣੇ ਲੇਖਕੀ ਹੁਨਰ ਨਾਲ ਉਹਨਾਂ ਦੀ ਸੰਵੇਦਨਾ ਨੂੰ ਟੁੰਬਣਾ ਸੀ ਮੌਤ ਦੇ ਜਾਲ ਵਿੱਚ ਫਸ ਗਏ ਜੀਤੇ ਦੀ ਤੜਪ ਦੀ ਫੜਫੜਾਉਂਦੀ ਆਤਮਾ ਬਣ ਕੇ ਉਹਨਾਂ ਦੇ ਵਿਚਾਰ ਲਈ ਤਰਲਾ ਪਾਉਣਾ ਸੀ ਅੱਜ ਮੇਰੀ ਲਿਖਣ ਕਲਾ ਦਾ ਬਹੁਤ ਵੱਡਾ ਇਮਤਿਹਾਨ ਹੋਣ ਵਾਲਾ ਸੀ ਉਸ ਰਾਤ ਮੈਂ ਵਖਰੇ ਬੈਠ ਕੇ ਤੇ ਮਨ ਚਿਤ ਵਰਤੀ ਨੂੰ ਇਕਾਗਰ ਕਰਕੇ ਬਾਬਾ ਵਿਦੇ ਚੰਦ ਦਲਦੇ ਮੁਖੀ ਬਾਬਾ ਦਇਆ ਸਿੰਘ ਜੀ ਦੇ ਨਾਂ ਜੀਤੇ ਵੱਲੋਂ ਇੱਕ ਲੰਮੀ ਚਿੱਠੀ ਲਿਖੀ ਚਿੱਠੀ ਲਿਖਦਿਆਂ ਹੋਇਆਂ ਮੈਂ ਬਰਿਆਮ ਸਿੰਘ ਸੰਧੂ ਨਹੀਂ ਸਾ ਰਹਿ ਗਿਆ ਜਿਸ ਦਾ ਡੇਰਿਆ ਬਾਬਿਆਂ ਦਾ ਧਰਮ ਤੇ ਧਾਰਮਿਕ ਸ਼ਖਸੀਅਤਾਂ ਬਾਰੇ ਵੱਖਰਾ ਤਰਕ ਤੇ ਦ੍ਰਿਸ਼ਟੀਕੋਣ ਸੀ ਮੈਂ ਤਾਂ ਜੀਤਾ ਬਣ ਗਿਆ ਸੀ ਤੇ ਉਸ ਦੇ ਧਾਰਮਿਕ ਤੇ ਸ਼ਰਧਾਲੂ ਦ੍ਰਿਸ਼ਟੀਕੋਣ ਤੋਂ ਬਾਬਾ ਜੀ ਨੂੰ ਮੁਖਾਤਬ ਸਾਂ ਮੇਰਾ ਤਰਕ ਤਾਂ ਇਹੋ ਸੀ ਕਿ ਮੈਂ ਜੀਤੇ ਦੇ ਗੁੰਗੇ ਅੰਦਰ ਨੂੰ ਜਵਾਨ ਦੇਣੀ ਹੈ ਜਿਹੜੀ ਬਾਬਾ ਜੀ ਦੇ ਮਨ ਨੂੰ ਨੇੜਿਓਂ ਸੁਣ ਸਕੇ ਲਿਖਦਿਆਂ ਹੋਇਆ ਮੈਂ ਜੀਤੇ ਦੀ ਤਾਂ ਆਪਣੇ ਆਪ ਨੂੰ ਬੇਕਸੂਰ ਫਸਿਆ ਹੋਇਆ ਮਹਿਸੂਸ ਕਰ ਰਿਹਾ ਸਾਂ ਇੰਨੇ ਸਾਲਾਂ ਬਾਅਦ ਜਿੱਥੀ ਦੀ ਭਾਸ਼ਾ ਤੇ ਵੇਰਵੇ ਤਾਂ ਹੁਣ ਯਾਦ ਨਹੀਂ ਪਰ ਚਿੱਠੀ ਵਿੱਚ ਪੇਸ਼ ਭਾਵਨਾਵਾਂ ਤੇ ਤਰਕ ਇਸ ਪ੍ਰਕਾਰ ਉਸਾਰਿਆ ਗਿਆ ਜਿਸ ਨਾਲ ਬਾਬਾ ਜੀ ਦੀਆਂ ਭਾਵਨਾਵਾਂ ਨੂੰ ਜੁੰਬਿਸ਼ ਮਿਲ ਸਕੇ ਭਾਈ ਬਿਦੀ ਚੰਦ ਗੁਰੂ ਅਰਜਨ ਦੇਵ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਸਮਕਾਲੀ ਤੇ ਸ਼ਰਧਾਲੂ ਸਿੱਖ ਸਨ ਬਾਬਾ ਦਇਆ ਸਿੰਘ ਦੇ ਪਿਤਾ ਬਾਬਾ ਸੋਹਣ ਸਿੰਘ ਨੇ ਆਪਣੇ ਜੀਵਨ ਕਾਲ ਵਿੱਚ ਪਿੰਡ ਸੁਰ ਸਿੰਘ ਵਿੱਚ ਗੁਰੂ ਹਰਗੋਬਿੰਦ ਸਾਹਿਬ ਦੇ ਗੁਰਦੁਆਰੇ ਦੀ ਇਮਾਰਤ ਬਣਵਾਈ ਸੀ ਜਿੱਤੇ ਹਰ ਸਾਲ ਬੜਾ ਵੱਡਾ ਸਲਾਨਾ ਜੋੜ ਮੇਲਾ ਲੱਗਦਾ ਸੀ ਬਬਾ ਜੀ ਨੂੰ ਸੱਚੇ ਸੁੱਚੇ ਗੁਰਸਿੱਖ ਤੇ ਬ੍ਰਹਮ ਗਿਆਨੀ ਵਜੋਂ ਵੜਿਆ ਕੇ ਮੈਂ ਗੱਲ ਬੰਦੀ ਛੋੜ ਗੁਰੂ ਹਰਗੋਬਿੰਦ ਸਾਹਿਬ ਦੇ ਹਵਾਲੇ ਨਾਲ ਹੀ ਸ਼ੁਰੂ ਕਰਕੇ ਕੁਝ ਇਸ ਤਰ੍ਹਾਂ ਲਿਖਿਆ ਤੁਸੀਂ ਕਾਲ ਯੁੱਗ ਵਿੱਚ ਉਸ ਸੱਚੇ ਪਾਤਸ਼ਾਹ ਦੇ ਸੱਚੇ ਪ੍ਰਤੀਨਿਧ ਹੋ ਜਿਸ ਨੂੰ ਬੰਦੀ ਛੋੜ ਦੇ ਨਾਂ ਨਾਲ ਸਾਰਾ ਸਿੱਖ ਜਗਤ ਜਾਣਦਾ ਹੈ ਅੱਜ ਤੁਸੀਂ ਹੀ ਸਾਡੇ ਸੱਚੇ ਹਮਦਰਦ ਤੇ ਸਾਡੀਆਂ 84 ਕੱਟਣ ਵਾਲੇ ਬੰਦੀ ਛੋੜੋ 84 ਸਾਹਮਣੇ ਇਹ ਦੁਨਿਆਵ ਵੀ ਜੇਲਾਂ ਤਾਂ ਤੁਹਾਡੇ ਅੱਗੇ ਕੁਝ ਅਰਥ ਹੀ ਨਹੀਂ ਰੱਖਦੀਆਂ ਇਸੇ ਕਰਕੇ ਇੱਥੇ ਜੇਲ੍ਹ ਵਿੱਚ ਬੈਠਿਆਂ ਵੀ ਮੈਂ ਚੜ੍ਹਦੀ ਕਲਾ ਵਿੱਚ ਹਾਂ ਮੈਨੂੰ ਕਾਦਾ ਫਿਕਰ ਜਦ ਤੁਹਾਡੇ ਨਾਂ ਵਾਂਗ ਹੀ ਤੁਹਾਡਾ ਦਇਆਵਾਨ ਹੱਥ ਮੇਰੇ ਸਿਰ ਉੱਤੇ ਹੈ ਇਸੇ ਕਰਕੇ ਤਾਂ ਮੈਂ ਸ਼ਾਹ ਹਸੈਨ ਦੇ ਕਹਿਣ ਮੁਤਾਬਕ ਮਾਪੇ ਛੋੜ ਕੇ ਤੁਹਾਡੇ ਲੜ ਲੱਗਿਆ ਸਾ ਤੁਹਾਡੇ ਕੋਲੋਂ ਅਮਰਤ ਛੱਕ ਕੇ ਮੈਂ ਉਸ ਤਰ੍ਹਾਂ ਹੀ ਆਪਣੇ ਆਪ ਨੂੰ ਤੁਹਾਡੇ ਸੀਨੇ ਨਾਲ ਲੱਗਾ ਮਹਿਸੂਸ ਕਰਦਾ ਹਾਂ ਜਿਵੇਂ ਭਾਈ ਵਿਦੀ ਚੰਦ ਜੀ ਨੂੰ ਉਦੋਂ ਲੱਗਾ ਸੀ ਜਦੋਂ ਗੁਰੂ ਜੀ ਨੇ ਭਾਈ ਵਿਦੀ ਚੰਦ ਨੂੰ ਆਪਣੇ ਸੀਨੇ ਨਾਲ ਘੁੱਟਦਿਆਂ ਕਿਹਾ ਸੀ ਵਿਦੀ ਚੰਦ ਸੀਨਾ ਗੁਰੂ ਦਾ ਸੀਨਾ ਉਸ ਦਿਨ ਤੋਂ ਬਾਅਦ ਤੁਸੀਂ ਹੀ ਮੇਰੇ ਮਾਪੇ ਤੇ ਹੋਰ ਸਭ ਕੁਝ ਹੋ ਤੁਹਾਡੇ ਸੀਨੇ ਨਾਲ ਲੱਗੇ ਤੁਹਾਡੇ ਇਸ ਨਮਾਣੇ ਸਿੰਘ ਨੂੰ ਭਰੋਸਾ ਹੈ ਕਿ ਤੁਸੀਂ ਅਣ ਬੋਲਿਆ ਹੀ ਅਗਲੇ ਦੀ ਬਿਰਤਾਂ ਜਾਣਨ ਵਾਲੇ ਮਨ ਦੀਆਂ ਬੁੱਝਣ ਵਾਲੇ ਹੋ ਤੁਸੀਂ ਦਰ ਤੇ ਆਇਆਂ ਦੀਆਂ ਫਰਿਆਦਾਂ ਸੁਣਦੇ ਤੇ ਉਹਨਾਂ ਦੇ ਦੁੱਖ ਹਰਦੇ ਹੋ ਬੇਕਸੂਰੇ ਦੁਖੀਆਂ ਦੀ ਕਰਲਾਹਟ ਤੁਹਾਡੇ ਤੋਂ ਵੱਧ ਪਨਾ ਹੋਰ ਕਿਸ ਨੂੰ ਸੁਣਾਈ ਦੇ ਸਕਦੀ ਹੈ ਮੇਰੇ ਬੇਕਸੂਰ ਹੋਣ ਦੀ ਕਰਲਾਹਟ ਘਟ ਘਟ ਕੇ ਅੰਤਰ ਕੀ ਜਾਣਨ ਵਾਲੇ ਤੁਹਾਡੇ ਰਹਿਮਦਿਲ ਆਪੇ ਨੂੰ ਪਤਾ ਕਿਵੇਂ ਨਾ ਸੁਣੀ ਹੋਵੇਗੀ ਜੇ ਅਜੇ ਤੱਕ ਤੁਸੀਂ ਮੇਰੇ ਬਚਾ ਲਈ ਕੁਝ ਨਹੀਂ ਕੀਤਾ ਤਾਂ ਇਸ ਪਿੱਛੇ ਵੀ ਤੁਹਾਡੀ ਕੋਈ ਰਜ਼ਾ ਹੀ ਹੋਵੇਗੀ ਕਦੀ ਕਦੀ ਦੁਨੀਆਦਾਰ ਹੋਇਆ ਮੇਰਾ ਦਿਲ ਸੋਚਦਾ ਹੈ ਕਿ ਤੁਹਾਡੇ ਅੱਗੇ ਤਰਲਾ ਪਾਵਾਂ ਕਿ ਮੈਨੂੰ ਇਸ ਜੇਲ੍ਹ ਵਿੱਚੋਂ ਮੁਕਤ ਕਰੋ ਫਿਰ ਸੋਚਦਾ ਹਾਂ ਕਿ ਜਦੋਂ ਬਾਬਾ ਜੀ ਹੁਣ ਮੇਰੇ ਮਾਪੇ ਮੇਰੇ ਗੁਰੂ ਤੇ ਮੇਰਾ ਰੱਬ ਹਨ ਤਾਂ ਉਹਨਾਂ ਨੂੰ ਪਹਿਲਾ ਮੇਰਾ ਬੇਗੁਨਾਹ ਦਾ ਤਰਲਾ ਕਿਵੇਂ ਨਾ ਸੁਣਦਾ ਹੋਵੇਗਾ ਤੇ ਉਹ ਮੇਰੀ ਬੰਦ ਖਲਾਸੀ ਕਰਾਉਣ ਲਈ ਪਹਿਲਾਂ ਉਦੋਂ ਕਿਵੇਂ ਨਾ ਕਰਨਗੇ ਤੁਸੀਂ ਮੈਨੂੰ ਆਪਣੇ ਸੀਨੇ ਨਾਲੋਂ ਲਾ ਕੇ ਜੇਲ੍ਹਾਂ ਵਿੱਚ ਰੁੱਣ ਲਈ ਦੂਰ ਕਿਵੇਂ ਸੁੱਟ ਸਕਦੇ ਹੋ ਤੁਹਾਡੇ ਬੰਦੀਸ਼ੋਰ ਚੋਲੇ ਦੀ ਇੱਕ ਕੰਨੀ ਤਾਂ ਮੇਰੇ ਹੱਥ ਆ ਹੀ ਜਾਏਗੀ ਮੈਂ ਮੁਰ ਤੋਂ ਆਜ਼ਾਦ ਫਿਜ਼ਾ ਵਿੱਚ ਸਾਹ ਲੈਂਦਾ ਤੁਹਾਡੇ ਚਰਨਾਂ ਵਿੱਚ ਬੈਠਾ ਹੋਵਾਂਗਾ ਇਸ ਤਰ੍ਹਾਂ ਦੇ ਰਲਦੇ ਮਿਲਦੇ ਭਾਵਾਂ ਵਾਲੀ ਚਿੱਠੀ ਜੀਤੇ ਵੱਲੋਂ ਲਿਖ ਕੇ ਮੈਂ ਉਸ ਦੇ નિર્ਦੋਸ਼ ਹੋਣ ਦਾ ਵਾਸਤਾ ਪਾਇਆ ਸ਼ਬਦਾਂ ਵਿੱਚ ਆਪਣਾ ਅੰਦਰ ਕੋਲ ਦਿੱਤਾ ਇਸ ਘੂਲੇ ਹੋਏ ਦਿਲ ਨੇ ਬਾਬਾ ਜੀ ਦਾ ਦਿਲ ਪਘਲਾਉਣਾ ਹੀ ਸੀ ਅਗਲੇ ਦਿਨ ਚਿੱਠੀ ਪੜ੍ਹ ਕੇ ਜੀਤੇ ਨੂੰ ਸੁਣਾਈ ਇਹ ਚਿੱਠੀ ਜੇਲ੍ਹ ਤੋਂ ਬਾਹਰ ਵੀ ਮੈਂ ਹੀ ਪਹੁੰਚਾਉਣੀ ਸੀ ਕੁਝ ਦਿਨਾਂ ਤੱਕ ਮੇਰੀ ਤਰੀਕ ਸੀ ਆਪਣੇ ਨਾਲ ਚਿੱਠੀ ਲੈ ਕੇ ਜਾਵਾਂਗਾ ਤੇ ਉੱਥੇ ਕਿਸੇ ਆਏ ਦੋਸਤ ਰਿਸ਼ਤੇਦਾਰ ਨੂੰ ਡਾਕ ਵਿੱਚ ਪਾਉਣ ਲਈ ਕਹਿ ਦਿਆਂਗਾ ਇਕੋ ਕੇਸ ਨਾਲ ਸੰਬੰਧਿਤ ਹੋਣ ਕਰਕੇ ਬਿਜਲੀ ਬੋਰਡ ਵਾਲੇ ਬਲਵੀਰ ਨੇ ਅਤੇ ਮੈਂ ਇਕੱਠਿਆਂ ਤਰੀਕ ਭੁਗਤਣ ਜਾਣਾ ਸੀ ਸਾਨੂੰ ਜੇਲ੍ਹ ਦੀ ਡਿਊਟੀ ਵਿੱਚ ਲੈ ਕੇ ਜਾਣ ਵਾਲੇ ਜੇਲ੍ਹ ਕਰਮਚਾਰੀ ਸਾਡੇ ਜਾਣੂ ਹੋ ਗਏ ਸਨ ਅਤੇ ਸਾਡੇ ਵਿਚਾਰਾਂ ਕਰਕੇ ਸਾਡੀ ਇੱਜ਼ਤ ਕਰਦੇ ਸਨ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਜੀਤੇ ਨਿਹੰਗ ਦੀ ਚਿੱਠੀ ਬਾਹਰ ਲੈ ਕੇ ਜਾਣੀ ਹੈ ਗੱਲ ਹੀ ਕੋਈ ਨਹੀਂ ਬਾਜੀ ਉਹਨਾਂ ਆਖਿਆ ਡਿਊਟੀ ਵਿੱਚ ਆਪਣੇ ਆਪਣੇ ਮੁਕੱਦਮੇ ਆਂਦੀਆਂ ਤਰੀਕਾ ਭੁਗਤਣ ਵਾਲੇ ਹੋਰ ਲੋਕ ਵੀ ਸਨ ਤਰੀਕ ਤੇ ਜਾਣ ਵਾਲੇ ਸਾਨੂੰ ਸਾਰਿਆਂ ਨੂੰ ਇੱਕ ਲਾਈਨ ਵਿੱਚ ਖੜਾ ਕਰ ਲਿਆ ਗਿਆ ਜਿਹਦੇ ਕੋਲ ਜੋ ਕੁਝ ਵੀ ਹੈਗਾ ਉਹ ਹੁਣੇ ਬਾਹਰ ਕੱਢ ਕੇ ਫੜਾ ਦੇਵੇ ਫਿਰ ਫਿਰਨਾ ਆਖਿਓ ਗਾਰਦ ਨਾਲ ਜਾਣ ਵਾਲੇ ਹਵਲਦਾਰ ਨੇ ਧਮਕਾਇਆ ਤੇ ਫਿਰ ਲਾਈਨ ਦੇ ਇੱਕ ਸਿਰੇ ਤੋਂ ਸਭ ਦੀਆਂ ਤਲਾਸ਼ੀਆਂ ਲੈਣੀਆਂ ਸ਼ੁਰੂ ਕਰ ਦਿੱਤੀਆਂ ਜਦੋਂ ਮੈਂ ਆਖ ਜੂ ਆਖ ਦਿੱਤਾ ਸੀ ਤਾਂ ਤੈਨੂੰ ਸੁਣਿਆ ਨਹੀਂ ਸੀ ਬੁਝੇ ਦਿੱਤੇ ਸੀ ਕੰਨਾਂ 'ਚ ਤੁਸੀਂ ਲੋਕ ਛੇਤਰਾਂ ਦੇ ਜਾ ਰਹੋ ਹਵਲਦਾਰ ਦੀ ਆਵਾਜ਼ ਦੇ ਨਾਲ ਹੀ ਤਾੜ-ਤੜ ਚਪੇੜਾਂ ਵੱਜਣ ਦੀ ਆਵਾਜ਼ ਸੁਣੀ ਹਵਲਦਾਰ ਰੋਹ ਵਿੱਚ ਮਚ ਪਿਆ ਸੀ ਵਾਰੀ-ਵਾਰੀ ਤਲਾਸ਼ੀ ਲੈਂਦੇ ਆ ਜਿਸ ਕੋਲੋਂ ਕੁਝ ਲੱਭਦਾ ਸੀ ਉਸ ਨੂੰ ਖੁੱਲੇ ਦਿਲ ਨਾਲ ਗਾਲਾਂ ਤੇ ਚਪੇੜਾਂ ਦੀ ਬਖਸ਼ਿਸ਼ ਕਰੀ ਜਾ ਰਿਹਾ ਸੀ ਮੇਰੇ ਸਾਹਮਣੇ ਜੇਬ ਵਿੱਚ ਜਿੱਤੇ ਵਾਲੀ ਤਿੱਥੀ ਸੀ ਪਰ ਮੈਂ ਲਾਈਨ ਦੇ ਲਗਭਗ ਅਖੀਰ ਤੇ ਸਾਂ ਮੇਰੇ ਕੋਲ ਪਹੁੰਚਦਿਆਂ ਨੂੰ ਉਸ ਨੂੰ ਅਜੇ ਚਿਰ ਲੱਗਣਾ ਸੀ ਚੌਂਕ ਆਦਮਾਂ ਦੀ ਵਿੱਥ ਤੇ ਮੇਰੇ ਹਮਦਰਦ ਕਰਮਚਾਰੀ ਖਲੋਤੇ ਹੋਏ ਸਨ ਉਹਨਾਂ ਵਿੱਚੋਂ ਇੱਕ ਜਣਾ ਰਜਿਸਟਰ ਤੇ ਨਾਮ ਪਤੇ ਲਿਖਣ ਵਾਲੇ ਕਰਮਚਾਰੀ ਨੂੰ ਕੁਝ ਲਿਖਾ ਰਿਹਾ ਸੀ ਤੇ ਦੂਜਾ ਉਸ ਤੇ ਝੁਕਿਆ ਹੋਇਆ ਸੀ ਮੈਨੂੰ ਆਸ ਸੀ ਕਿ ਮੇਰੇ ਤੱਕ ਹਵਲਦਾਰ ਦੇ ਪਹੁੰਚਣ ਤੋਂ ਪਹਿਲਾਂ ਹੀ ਉਹ ਉਧਰੋਂ ਵਹਿਲੇ ਹੋ ਕੇ ਮੇਰੀ ਸੁਰੱਖਿਆ ਲਈ ਆ ਹਾਜ਼ਰ ਹੋਣਗੇ ਉਹਨਾਂ ਵਿੱਚੋਂ ਰਜਿਸਟਰ ਦੇ ਝੁਕਣ ਵਾਲੇ ਨੇ ਆਪਣੇ ਸਾਥੀ ਨੂੰ ਕਿਹਾ ਵੀ ਉੱਧਰ ਧਿਆਨ ਰੱਖ ਉਸ ਰਜਿਸਟਰ ਵਾਲ ਵੇਖਣੋਂ ਹਟ ਕੇ ਸਾਡੇ ਵੱਲ ਝਾਤੀ ਮਾਰੀ ਤੇ ਮੈਨੂੰ ਸੁਰੱਖਿਆ ਹਦੂਦ ਵਿੱਚ ਜਾ ਕੇ ਫੇਰ ਸਾਥੀ ਨਾਲ ਹੀ ਰਜਿਸਟਰ ਦੇ ਝੁੱਕ ਗਿਆ ਹਵਾਲਦਾਰ ਮੇਰੇ ਤੋਂ ਪਹਿਲਾਂ ਖਲੋਤੇ ਬਲਵੀਰ ਕੋਲ ਸਾਹਮਣੇ ਆ ਖੜਾ ਹੋਇਆ ਜਦੋਂ ਉਹ ਮੇਰੇ ਸਾਹਮਣੇ ਹੋਇਆ ਮੈਂ ਜੇਬ ਵਿੱਚੋਂ ਭਰੋਸੇ ਨਾਲ ਚਿੱਠੀ ਕੱਢ ਕੇ ਥੋੜੀ ਵਿਥ ਤੇ ਖਲੋਤੇ ਆਪਣੇ ਹਮੰਦਰ ਦੇ ਕਰਮਚਾਰੀਆਂ ਵੱਲ ਇਸ਼ਾਰਾ ਕਰਕੇ ਹਵਲਦਾਰ ਨੂੰ ਦੱਸਣ ਦੇ ਉਹਨਾਂ ਹਮਦਰਦਾਂ ਦਾ ਧਿਆਨ ਆਪਣੇ ਵੱਲ ਮੋੜਨ ਦੀ ਆਵਾਜ਼ ਦੇਣ ਹੀ ਵਾਲਾ ਸਾਂ ਕਿ ਹਵਲਦਾਰ ਨੇ ਪਟਾਕ ਕਰਦਾ ਜ਼ੋਰ ਦਾ ਥੱਪੜ ਮੇਰੀ ਗੱਲ ਤੇ ਜੜ ਦਿੱਤਾ ਖੜਾਕ ਨਾਲ ਡਿਊਟੀ ਗੂੰਜ ਉੱਠੀ ਮੇਰੀ ਆਵਾਜ਼ ਮੂੰਹ ਵਿੱਚ ਹੀ ਖੁਰਲ ਹੋ ਗਈ ਬਲਵੀਰ ਨੇ ਵੀ ਉਸ ਦਾ ਉੱਠਦਾ ਹੱਥ ਵੇਖ ਲਿਆ ਸੀ ਉਸ ਨੇ ਹਮਦਰਦ ਕਰਮਚਾਰੀਆਂ ਨੂੰ ਸੁਚੇਤ ਕਰਨ ਲਈ ਉਸ ਦਾ ਨਾਂ ਲੈ ਕੇ ਆਵਾਜ਼ ਮਾਰ ਦਿੱਤੀ ਉਸ ਨੇ ਤੁਰੰਤ ਪਿੱਛੋਂ ਭੌਂ ਕੇ ਵੇਖਿਆ ਪਾਣਾ ਤਾਂ ਵਰਤ ਉਹ ਵੇਖੀ ਵੇਖੀ ਕਹਿੰਦਿਆਂ ਦੂਜਾ ਤਪੜ ਮਾਰਨ ਲਈ ਸੌਰੀ ਭਾਜੀ ਤੁਸੀਂ ਪਹਿਲਾਂ ਆਵਾਜ਼ ਦੇ ਦੇਣੀ ਸੀ ਮੈਂ ਨੂੰ ਦਰਵਾਸ ਦੇ ਕੇ ਉਸ ਆਪਣੇ ਸਾਥੀ ਵੱਲ ਮੂੰਹ ਕੀਤਾ ਮੈਂ ਤੈਨੂੰ ਧਿਆਨ ਰੱਖਣ ਲਈ ਕਿਹਾ ਵੀ ਸੀ ਜਦੋਂ ਮੈਂ ਜੋ ਰਜਿਸਟਰ ਤੇ ਲਿਖਣ ੜਿਆ ਸਾਂ ਤੂੰ ਮੇਰੇ ਲਾਗੇ ਖਲੋ ਕੇ ਕੀ ਕਰਸ਼ ਮੰਨਣਾ ਸੀ ਉਸ ਨੇ ਆਪਣੇ ਸਾਥੀ ਨੂੰ ਝਿੜਕਿਆ ਤੇ ਖੋਹੀ ਗਈ ਚਿੱਠੀ ਹਵਲਦਾਰ ਦੇ ਹੱਥ ਵਿੱਚ ਫੜ ਕੇ ਮੇਰੇ ਹੱਥ ਵਿੱਚ ਫੜਾਉਂਦਿਆ ਹਵਲਦਾਰ ਵੱਲ ਮੂੰਹ ਕੀਤਾ ਤੈਨੂੰ ਪਤਾ ਵੀ ਹੈ ਕੌਣ ਨੇ ਉਹਦੇ ਅਫਸੋਸ ਕਰਨ ਨਾਲ ਹੁਣ ਮੇਰਾ ਕੀ ਸੌਰਨਾ ਸੀ ਮੇਰੇ ਕੰਨਾਂ ਤੇ ਗੱਲਾਂ ਚੋਂ ਸੇਕ ਨਿਕਲ ਰਿਹਾ ਸੀ ਸਿਰ ਘੁੰਮ ਰਿਹਾ ਸੀ ਬੱਜੀ ਚ ਪੇੜ ਦਾ ਖੜਾਕ ਅਜੇ ਵੀ ਡਿਊਟੀ ਵਿੱਚ ਗੂੰਜਦਾ ਲੱਗਦਾ ਸੀ ਐਨੇ ਬੰਦਿਆਂ ਵਿੱਚ ਖਲੋਤਾ ਮੈਂ ਜਲਾਲਤ ਨਮੋਸ਼ੀ ਤੇ ਹੀਣ ਭਾਵਨਾ ਵਿੱਚ ਡੁੱਬਾ ਹੋਇਆ ਸੀ ਉਹ ਦੋਵੇਂ ਅਜੇ ਵੀ ਉਸ ਨੂੰ ਮੈਂ ਕੌਣ ਹਾਂ ਬਾਰੇ ਦੱਸ ਰਹੇ ਸਨ ਉਹਨਾਂ ਨੂੰ ਸੁਣਨ ਉਪਰੰਤ ਚਪੇੜ ਮਾਰਨ ਵਾਲੇ ਹਵਾਲਦਾਰ ਦੇ ਮਨ ਵਿੱਚ ਪਤਾ ਨਹੀਂ ਕੀ ਆਇਆ ਉਸ ਨੇ ਬਾਹ ਮਵਾ ਕੇ ਤਸੱਲੀ ਦੇਣ ਲਈ ਮੇਰਾ ਮੋਢਾ ਕੁੱਟਿਆ ਮੈਂ ਆਪਣੇ ਆਪ ਵਿੱਚ ਪਰਤਿਆ ਆਪਣੇ ਹਮਦਰਦਾਂ ਨੂੰ ਪਛਤਾਵੇ ਦੇ ਭਾਰ ਤੋਂ ਮੁਕਤ ਕਰਨ ਲਈ ਝੂਠੀ-ਮੁੱਠੀ ਹੱਸਿਆ ਇਹਨੇ ਤਾਂ ਮਾਸਟਰ ਸਾਲਗਰਾਮ ਦੀ ਇਤਿਹਾਸਿਕ ਚਪੇੜ ਦੀ ਸਾਹ ਸੰਦਵਾਰਾ ਚੇਤੇ ਕਰਵਾ ਦਿੱਤੀ ਮੈਂ ਪਹਿਲੀ ਜਮਾਤ ਵਿੱਚ ਸਾਂ ਮਾਸਟਰ ਸਾਲਗਰਾਮ ਨੇ ਸਾਨੂੰ ਫੱਟੀ ਉੱਤੇ ਬੋਲ ਲਿਖਤ ਲਿਖਣ ਲਈ ਸ਼ਬਦ ਬੋਲੇ ਆ ਅਚਾਰ ਮੈਂ ਉਸੇ ਵੇਲੇ ਲਿਖ ਲਿਆ ਪਰ ਮਾਸਟਰ ਅਗਲਾ ਸ਼ਬਦ ਜੇ ਬੋਲ ਨਹੀਂ ਸੀ ਰਿਹਾ ਉਹ ਦੂਜੇ ਮੁੰਡਿਆਂ ਵੱਲ ਵੇਖ ਰਿਹਾ ਸੀ ਸ਼ਾਇਦ ਜਿਹੜੇ ਅਜੇ ਲਿਖਣ ਦਾ ਯਤਨ ਕਰ ਰਹੇ ਸਨ ਮੈਂ ਵੀ ਅਗਲੇ ਸਾਥੀ ਵੱਲ ਥੋੜਾ ਝੁੱਕ ਕੇ ਝਾਤੀ ਮਾਰੀ ਕਿ ਇਸਨੇ ਅਜੇ ਤੱਕ ਲਿਖਿਆ ਕਿਉਂ ਨਹੀਂ ਸਾਲਗਰਾਮ ਨੇ ਮੇਰੀ ਝਾਤੀ ਨੂੰ ਵੇਖ ਲਿਆ ਅਤੇ ਮੈਨੂੰ ਉੱਠ ਕੇ ਆਪਣੇ ਕੋਲ ਆਉਣ ਲਈ ਕਿਹਾ ਦਰਦਾ ਦਰਦਾ ਮੈਂ ਉਸਦੀ ਕੁਰਸੀ ਕੋਲ ਗਿਆ ਤਾਂ ਉਸਨੇ ਵੀ ਹਵਲਦਾਰ ਵਾਂਗ ਨਾ ਆ ਵੇਖਿਆ ਨਾ ਤਾਂ ਤੇ ਨਕਲ ਕਰਦਾ ਆਖ ਕੇ ਪਟਾਕ ਕਰਦੀ ਕੱਟੀ ਹੋਈ ਚੀਚੀ ਵਾਲੇ ਹੱਥ ਦੀ ਤਿੰਨ ਉਂਗਲੀ ਚਪੇੜ ਮੇਰੀ ਗੱਲ ਤੇ ਜੜ ਦਿੱਤੀ ਅੱਖਾਂ ਵਿੱਚ ਉਹ ਫੋਟੋ ਫੋਟ ਡੁੱਲਦੇ ਅਥਰੂਆਂ ਨਾਲ ਮੇਰਾ ਚਿਹਰਾ ਤਾਂ ਪਿੱਜ ਹੀ ਗਿਆ ਸੀ ਅਚਨਚੇਤ ਭਈ ਦਹਿਸ਼ਤ ਨਾਲ ਮੇਰੀ ਪਜਾਮੀ ਵੀ ਗਿੱਲੀ ਹੋ ਗਈ ਮੈਨੂੰ ਤਾਂ ਉਦੋਂ ਅਜੇ ਨਕਲ ਦੇ ਅਰਥਾਂ ਦਾ ਵੀ ਪਤਾ ਨਹੀਂ ਸੀ ਕਿਸੇ ਵੱਲੋਂ ਵੱਜੀ ਇਹ ਮੇਰੀ ਜ਼ਿੰਦਗੀ ਦੀ ਪਹਿਲੀ ਚਪੇੜ ਸੀ ਇਸੇ ਕਰਕੇ ਮੇਰੇ ਲਈ ਇਤਿਹਾਸਿਕ ਸੀ ਬਿਨਾਂ ਕਸੂਰ ਤੋਂ ਵੱਜੀ ਇਸ ਚਪੇੜ ਦੀ ਪੀੜ ਸਾਰੀ ਉਮਰ ਮੇਰੇ ਜ਼ਿਹਨ ਵਿੱਚ ਸਾਂ-ਸਾਂ ਕਰਦੀ ਰਹੀ ਅੱਜ ਇਸ ਵਿੱਚ ਦੂਜੀ ਚਪੇੜ ਦਾ ਵਾਧਾ ਹੋ ਗਿਆ ਸੀ ਕਚਹਿਰੀ ਜਾਂਦਿਆਂ ਵੀ ਇਸ ਚਪੇੜ ਦੀ ਗੂੰਜ ਮੇਰੇ ਅੰਦਰਲੇ ਗੁੰਬਦ ਵਿੱਚ ਗੂੰਜਦੀ ਗਈ ਤਰੀਕ ਪੁੱਗਤ ਕੇ ਜੇਲ੍ਹ ਵਿੱਚ ਪਰਤਣ ਤੋਂ ਪਹਿਲਾਂ ਹੀ ਸਵੇਰ ਵਾਲੀ ਚਪੇੜ ਦੀ ਖ਼ਬਰ ਮੇਰੇ ਸਾਥੀਆਂ ਨੂੰ ਮਿਲ ਚੁੱਕੀ ਸੀ ਅੱਜ ਤਾਂ ਭਰਾ ਉਹ ਦਿਨੀ ਚੰਦਰਾ ਚੜਿਆ ਪਹਿਲਾਂ ਤਾਂ ਡਿਊਟੀ ਵਿੱਚ ਪਟਾਕਾ ਪੈ ਗਿਆ ਫਿਰ ਗਾਰਦ ਵਾਲਿਆਂ ਨੇ ਧੋਖਾ ਕੀਤਾ ਵਕੀਲ ਨੂੰ ਝਕਾਨੀ ਦੇ ਕੇ ਪਹਿਲਾਂ ਹੀ ਤਰੀਕ ਲੈ ਆਏ ਅੱਜ ਤਾਂ ਬਸ ਇੰਨਾ ਹੀ ਕੰਮ ਹੋਇਆ ਕਿ ਚਪੇੜ ਤੋਂ ਸਾਵੀ ਜੀਤੇ ਨਿਹੰਗ ਦੀ ਚਿੱਠੀ ਤੋਲ ਕੇ ਡਾਕ ਕੇ ਭਵਾ ਦਿੱਤੀ ਵੇਖੋ ਉਸ ਦਾ ਹੁਣ ਕੀ ਬਣਦਾ ਏ ਜੇ ਦਿਨੀ ਇਹਨਾ ਮਨਹੂਸ ਚੜਿਆ ਤਾਂ ਬਾਨਾ ਬਣਾਉਣਾ ਜੀਤੇ ਦੀ ਚਿੱਠੀ ਦਾ ਵੀ ਕੁਝ ਨਹੀਂ ਕਿਸੇ ਨੇ ਟੋਣਾ ਮਾਰਿਆ ਇੱਕ ਜਣੇ ਨੇ ਚਪੇੜ ਵਾਲੀ ਕਹਾਣੀ ਕਿਵੇਂ ਵਾਪਰੀ ਸੁਣਨ ਦੀ ਫਰਮੈਸ਼ ਪਾ ਦਿੱਤੀ ਕੀ ਦੱਸਦਾ ਉਹਨਾਂ ਨੂੰ ਉਹ ਇੱਕ ਵਾਰ ਕਲਪਨਾ ਵਿੱਚ ਮੈਨੂੰ ਫੇਰ ਚਪੇੜ ਵੱਜਦੀ ਆਪ ਦੇਖਣਗੇ ਤੇ ਮੈਂ ਵਿਖਾਉਣੀ ਚਾਹੁੰਦਾ ਸੀ ਮੈਂ ਹੱਸ ਕੇ ਫੇਰ ਸਾਲਗ੍ਰਾਮ ਦੀ ਇਤਿਹਾਸਿਕ ਚਪੇੜ ਦੀ ਕਹਾਣੀ ਪਾ ਦਿੱਤੀ ਮਾਸਟਰ ਸਾਲਗ੍ਰਾਮ ਮੇਰੇ ਪਿੰਡ ਦਾ ਹੀ ਸੀ ਲੋਕਾਂ ਉਹਦੀਆਂ ਕਹਾਣੀਆਂ ਬਣਾਈਆਂ ਹੋਈਆਂ ਸਨ ਪਤਾ ਨਹੀਂ ਝੂਠੀਆਂ ਜਾਂ ਸੱਚੀਆਂ ਕਹਿੰਦੇ ਆਪਣੇ ਸੁਹਾਗ ਰਾਤ ਨੂੰ ਜਦੋਂ ਚਵਾਰੇ ਵਿੱਚ ਘਰ ਵਾਲੀ ਕੋਲ ਗਿਆ ਤਾਂ ਇੱਕਦਮ ਲੇ ਜੀਆਂ ਨੇ ਨਵ ਵਿਆਹੀ ਬੋਟੀ ਨੂੰ ਰੋਂਦਿਆਂ ਕਰਲਾਉਂਦਿਆਂ ਤੇ ਬਚਾਓ ਬਚਾਓ ਦੇ ਹੜੇ ਕੱਢਦਿਆਂ ਸੁਣਿਆ ਤੇ ਨਾਲ ਹੀ ਸੁਣੀ ਧੈਂ ਧੈਂ ਦੀ ਆਵਾਜ਼ ਘਰ ਦੇ ਜੀ ਤੇ ਪਰੌਣੇ ਭੱਜੇ ਗਏ ਕੀ ਵੇਖਦੇ ਕਿ ਸਾਲਗਰਾਮ ਬੋਟੀ ਨੂੰ ਕੁੱਟ ਰਿਹਾ ਹੈ ਉਹ ਜਾਨ ਬਚਾਉਂਦੀ ਚਵਾਰੇ ਵਿੱਚ ਨੁਕਰੋ ਨੁਕਰੀ ਭੱਜੀ ਫਿਰਦੀ ਕਮਲਾ ਹੋ ਗਿਆ ਅਕਲ ਨੂੰ ਹੱਥ ਮਾਰ ਹੋਇਆ ਕੀ ਇਹ ਤੈਨੂੰ ਕਰਦੇ ਆ ਪੁੱਛਿਆ ਤਾਂ ਸਾਲਗ੍ਰਾਮ ਕਹਿੰਦਾ ਮੈਂ ਜਦੋਂ ਜਮਾਤ 'ਚੋਂ ਜਾਂਦਾ ਤਾਂ 50 ਮੁੰਡੇ ਕਲਾਸ ਸਟੈਂਡ ਆ ਕੇ ਮੈਨੂੰ ਬੰਦਗੀ ਕਰਨ ਲਈ ਉੱਠ ਕੇ ਖਲੋ ਜਾਂਦੇ ਨੇ ਇਹ ਮੇਰੇ ਆਉਣ ਤੇ ਗੁੱਛਾ ਮੁੱਛਾ ਹੋ ਕੇ ਬੈਠੀ ਰਹੀ ਕਲਾਸ ਸਟੈਂਡ ਆ ਕੇ ਉੱਠੀ ਕਿਉਂ ਨਹੀਂ ਹਵਲਦਾਰ ਵੀ ਕੰਜਰ ਸਾਡੀ ਕਲਾਸ ਸਟੈਂਡ ਕਰਾਉਣ ਲੱਗਾ ਪਿਆ ਸੀ ਉਸ ਪਲ ਤੱਛਪੇੜ ਦਾ ਖੜਾਕ ਸਾਲਗ੍ਰਾਮ ਦੀ ਕਹਾਣੀ ਦੇ ਹਾਸੇ ਵਿੱਚ ਗਵਾਚ ਗਿਆ ਮਾਰੋਂ ਦਾ ਜਿੱਤੇ ਲਈ ਵੱਜੀ ਚਪੇੜ ਦਾ ਸੇਖ ਮੇਰੇ ਕੰਨਾਂ ਨੂੰ ਕਈ ਦਿਨ ਲੂੰਦਾ ਰਿਆ ਆਖਰਕਾਰ ਉਸ ਲਈ ਲਿਖੀ ਚਿੱਠੀ ਵਿਛਲੇ ਮੇਰੇ ਸ਼ਬਦਾਂ ਦੀ ਤਾਕਤ ਨੇ ਚਪੇੜ ਦੇ ਸੇਖ ਨੂੰ ਤੋੜ ਦਿੱਤਾ ਮੇਰੇ ਅੰਦਰ ਖੁਸ਼ੀ ਦੇ ਫੁੱਲ ਖਿੜ ਪਏ ਜਦੋਂ ਮੈਨੂੰ ਪਤਾ ਲੱਗਾ ਕਿ ਜਿੱਤੇ ਨਿਹੰਗ ਦੀ ਅਗਲੀ ਪੇਸ਼ੀ ਤੇ ਬਾਬਾ ਜੀ ਆਪਣੇ ਸਿੰਘਾਂ ਦੀ ਭੀੜ ਨਾਲ ਵਕੀਲ ਸਮੇਤ ਕਚੈਰੀ ਵਿੱਚ ਹਾਜ਼ਰ ਹੋ ਗਏ ਸਨ ਪਿੱਛੋਂ ਪਤਾ ਲੱਗਾ ਜਿੱਤੇ ਦੀ ਚਿੱਠੀ ਕਿਸ ਸਿੰਘ ਕੋਲੋਂ ਸੁਣ ਕੇ ਬਾਬਾ ਜੀ ਮੁਸਕਰਾਏ ਸਨ ਤਾਂ ਫਿਰ ਹੱਸ ਕੇ ਆਖਿਆ ਸੀ ਕਰੀਏ ਭਾਈ ਕੁਝ ਆਪਣੇ ਜੀਤ ਸਿਉਂਦਾ ਹੁਣ ਤਾਂ ਕਰਨਾ ਹੀ ਪੈਣਾ ਜੀਤਾ ਅਗਲੀ ਅਗਲੇਰੀ ਪੇਸੀ ਤੇ ਛੁੱਟ ਗਿਆ ਕੇਸ ਅਜੇ ਅਸਲੋਂ ਹੀ ਮੁਢਲੇ ਦੌਰ ਵਿੱਚ ਸੀ ਸ਼ਾਇਦ ਪੋਸਟਮਾਰਟਮ ਦੀ ਰਿਪੋਰਟ ਅਜੇ ਹੀ ਬਣਵਾ ਦਿੱਤੀ ਗਈ ਸੀ ਕਿ ਬਜ਼ੁਰਗ ਦੀ ਮੌਤ ਕਤਲ ਦੀ ਥਾਂ ਸੁਭਾਵਿਕ ਹੋਈ ਦਿਖਾ ਦਿੱਤੀ ਗਈ ਮੇਰੇ ਸ਼ਬਦਾਂ ਨੇ ਨਿਰਦੋਸ਼ ਬੰਦੇ ਨੂੰ ਫਾਂਸੀ ਦੇ ਤਖਤੇ ਤੋਂ ਹੇਠਾਂ ਡਿੱਗਦਿਆਂ ਆਪਣੇ ਹੱਥਾਂ ਵਿੱਚ ਬੋਚ ਲਿਆ ਲਿਖਣ ਦਾ ਹੁਨਰ ਨਾਵਲ ਕਵਿਤਾ ਕਹਾਣੀ ਆਦਿ ਰਾਹੀਂ ਹੀ ਕਿਸੇ ਦਾ ਜੀਵਨ ਨਹੀਂ ਬਦਲਦਾ ਸਗੋਂ ਚਿੱਠੀ ਰਾਹੀਂ ਵੀ ਬਦਲ ਸਕਦਾ ਹੈ ਜੀਵਨ ਨੂੰ ਬਦਲ ਹੀ ਕਿਉਂ ਜੀਵਨ ਨੂੰ ਬਚਾ ਵੀ ਸਕਦਾ ਹੈ ਮੈਂ ਤਨ ਤਨ ਹੋ ਗਿਆ ਸਾਂ ਕਹਾਣੀ ਸਮਾਪਤ ਜੇਕਰ ਤੁਹਾਨੂੰ ਮੇਰੀ ਇਹ ਪੇਸ਼ਕਾਰੀ ਪਸੰਦ ਆਈ ਤਾਂ ਕਿਰਪਾ ਕਰਕੇ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਜਰੂਰ ਕਰੋ ਜੀ ਧੰਨਵਾਦ